ਤੇ ਆਪਣੇ ਗੁਨਾਹ ਛੁਪਾਉਣ ਲਈ ਤੁਸੀਂ ਆਪਣੇ ਆਪ ਨੂੰ ਬਦਲਣ ਦੀ ਬਜਾਏ ਤੁਸੀਂ ਜਥੇਦਾਰ ਹੀ ਬਦਲੀ ਜਾਂਦੇ ਜੇ। ਤੁਸੀਂ ਆਪਣੀਆਂ ਗਲਤੀਆਂ ਛੁਪਾਉਣ ਦੀਆਂ ਮਾਰਿਆ, ਤੁਸੀਂ ਆਪਣੀ ਗੁਨਾਹ ਅਜੇ ਵੀ ਬਚ ਸਕਦਾ ਸੀ ਕੁਝ। ਨਵੇਂ ਤੋਂ ਨਵਾਂ ਲਾਉਂਦੇ ਆ, ਨਵੇਂ ਤੋਂ ਨਵਾਂ ਲਾਉਂਦੇ ਆ, ਪੁਰਾਣਾ ਸੁੱਟੀ ਜਾਂਦੇ ਆ। ਜਿਵੇਂ ਨੈਪਕਿਨ ਨਹੀਂ ਹੁੰਦਾ, ਨੈਪਕਿਨ ਨਾਲ ਕੀ ਕਰੀਦਾ ਭਲਾ? ਹੱਥ ਪੂੰਝੀਦਾ, ਮੁੜ ਕੇ ਕਿੱਥੇ ਸੁੱਟੀਦਾ ਭਲਾ? ਡਸਟਬਿਨ 'ਚ। ਜਿੰਨੇ ਵੀ ਕਦੀ ਮਸੰਦ ਸ਼ਬਦ ਬਹੁਤ ਪਵਿੱਤਰ ਸ਼ਬਦ ਸੀ ਗੁਰੂ ਸਾਹਿਬ ਵੇਲੇ। ਮਸੰਦ ਸ਼ਬਦ, ਮਸੰਦ ਜਿਹਦੇ ਨਾਂ ਨਾਲ ਲੱਗਦਾ ਸੀ ਨਾ, ਉਹਦੀ ਰਿਸਪੈਕਟ ਕੀਤੀ ਜਾਂਦੀ ਸੀ ਵੀ ਇਹ ਬਹੁਤ ਨੇਕ ਇਨਸਾਨ ਹੈ, ਬੜਾ ਵਧੀਆ ਇਨਸਾਨ ਹੈ। ਉਸ ਦਸਵੰਧ ਦੀ ਕਮਾਈ ਲੈ ਕੇ ਆਉਂਦਾ ਸੀ, ਗੁਰੂ ਘਰ ਲੈ ਕੇ ਆਉਂਦਾ। ਪਰ ਜਦੋਂ ਦਸਵੰਧ ਵਿਗੜ ਗਏ, ਆਪ ਉਧਰੀਆਂ ਕਰਨ ਲੱਗ ਪਏ, ਫਿਰ ਜਿਹਨੂੰ ਮਤਲਬ ਇਹਦਾ ਪੰਜਾਬੀ 'ਚ ਕਹਿ ਲਓ, ਜਿਹਨੂੰ ਗਾਲ ਕੱਢਣੀ ਹੁੰਦੀ ਸੀ ਨਾ, ਉਹਨੂੰ ਕਹਿਣਾ ਤੂੰ ਤੇ ਮਸੰਦ ਆ ਬਈ। ਹੁਣ ਵੀ ਗਾਲ ਹੀ ਆ। ਹੁਣ ਵੀ ਜਿਹੜਾ ਬੰਦਾ ਗਲਤ ਕੰਮ ਆ, ਜਾਂ ਤੂੰ ਗੁਰੂ ਘਰ ਦਾ ਮਸੰਦ ਵਾ। ਪਰ ਜਦੋਂ ਇਹ ਮਸੰਦ ਪ੍ਰਥਾ ਆਰੰਭ ਹੋਈ ਸੀ, ਉਦੋਂ ਗਾਲ ਨਹੀਂ ਸੀ। ਇਦਾਂ ਜਥੇਦਾਰ ਹੈ, ਉਦੋਂ ਪ੍ਰਚਾਰਕ ਸੀ, ਇਦਾਂ ਜਥੇਦਾਰ ਸੀ, ਕਦੀ ਕਹਿਣਾ ਇਹ ਜਥੇਦਾਰ ਸਾਡੀ ਕੌਮ ਦਾ। ਅੱਛਾ, ਇੱਕ ਬੰਨੇ ਅਸੀਂ ਅਕਾਲੀ ਫੂਲਾ ਸਿੰਘ ਦੀਆਂ ਉਦਾਹਰਨਾਂ ਦਿੰਦੇ ਹਾਂ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਕੋਰੜੇ ਮਾਰੇ ਗਏ ਵੀ ਤੂੰ ਨਾਚ ਵੇਖ ਕੇ ਆਇਆ ਮੋਰਾਂ ਦਾ, ਤੇ ਉਹਨਾਂ ਦੇ ਮਰਵਾ ਵੀ ਲਏ। ਮੁੜ ਕੇ ਉਹਨੇ ਅਕਾਲੀ ਫੂਲਾ ਸਿੰਘ ਲਾਹਿਆ ਥੋੜ੍ਹਾ। ਇੱਥੇ ਅਗਲੇ ਅਕਾਲੀ ਫੂਲਾ ਸਿੰਘ ਨੂੰ ਘਰ ਨੂੰ ਵੀ ਤੋਰ ਦਿੰਦੇ ਅੱਜ ਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਖਵਾਉਣ ਵਾਲੇ। ਚੇਤਾ ਰੱਖਿਓ ਤੁਸੀਂ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਅਕਾਲੀ ਦਲ ਪਾਰਟੀ ਮਾੜੀ, ਇਹ ਤੇ ਸਾਡੀ ਸਿਆਸਤ। ਜਦੋਂ ਇਹ ਅਕਾਲੀ ਦਲ 1921 ਜਨਵਰੀ ਦੇ ਮਹੀਨੇ ਵਿੱਚ ਆਰੰਭ ਹੋਇਆ ਸੀ ਅਕਾਲੀ ਦਲ ਪਾਰਟੀ, ਜੋ 1920 ਨਵੰਬਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਹੈ, ਤੇ ਠੀਕ 2 ਮਹੀਨਿਆਂ ਬਾਅਦ ਇਹ ਅਕਾਲੀ ਦਲ ਜਿਹੜਾ ਹੋਂਦ ਵਿੱਚ ਆਉਂਦਾ ਹੈ। ਇਹਦਾ ਮਤਲਬ ਸੀ ਜੋ ਫੈਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਵੇਗੀ, ਅਕਾਲੀ ਦਲ ਉਹਨਾਂ ਫੈਸਲਿਆਂ ਨੂੰ ਲਾਗੂ ਕਰਵਾਏਗਾ। ਪਰ ਅਕਾਲੀ ਦਲ ਸ਼੍ਰੋਮਣੀ ਕਮੇਟੀ ਨੂੰ ਆਪਣੇ ਖਾਈ ਗਿਆ ਤੇ ਆਪਣੇ ਸਵਾਰਥ ਲਈ ਵਰਤਣ ਲੱਗ ਪਿਆ, ਆਪਣੀਆਂ ਕਠਪੁਤਲੀਆਂ ਬਣਾ ਕੇ ਨੱਚਣ ਲੱਗ ਪਿਆ। ਜਿਹੜਾ ਬੰਦਾ ਉਹਨਾਂ ਦੀ ਸਹਿਮਤੀ ਨਾਲ ਜਾਂਦਾ ਸੀ, ਉਹਨੂੰ ਸਰੋਪਾ ਦਵਾ ਦੇਣਾ। ਜਿਹੜਾ ਬੰਦਾ ਭਾਵੇਂ ਨੇਕ ਹੀ ਹੋਵੇ, ਪਰ ਜੇ ਉਹਨਾਂ ਨਾਲ ਸਹਿਮਤ ਨਹੀਂ ਹੈਗਾ, ਉਹਨੂੰ ਉੱਦਾਂ ਤੋਰ ਦੇਣਾ ਉੱਥੋਂ। ਅੱਛਾ, ਵਿੱਚ ਬੈਠੇ ਬੰਦੇ ਜਾਣਦੇ ਵੀ ਆ, ਵਿੱਚ ਬੈਠੇ ਬੰਦੇ ਜਾਣਦੇ ਆ ਵੀ ਇਹ ਇਸ ਪਰਿਵਾਰ ਨੇ ਬਹੁਤ ਵੱਡਾ ਨੁਕਸਾਨ ਕੀਤਾ। ਹੌਲੀ ਹੌਲੀ ਹੁਣ ਬਾਗੀ ਹੋ ਰਹੇ ਆ। ਅੱਛਾ, ਉਦੋਂ ਨਹੀਂ ਬੋਲੇ ਜਦੋਂ ਸੱਤਾ ਸੀ, ਜਦੋਂ ਜਥੇਦਾਰ ਵੀ ਸੀ ਨਾ, ਉਦੋਂ ਨਹੀਂ ਬੋਲੇ। ਬਾਅਦ ਚ ਤੁਹਾਡੇ ਵਕਤ ਬੀਤਣ ਤੋਂ ਬਾਅਦ ਤੁਹਾਡਾ ਬੋਲਿਆ ਸੱਚ ਕਿਸ ਅਰਥ ਰਹਿ ਗਿਆ? ਜਦੋਂ ਤੁਸੀਂ ਸੱਚ ਬੋਲੇ, ਸੱਚ ਸੁਣਾਇਸੀ ਸੱਚ ਕੀ ਬੇੜਾ, ਵਖਤ ਸਿਰ ਸੱਚ ਬੋਲੋ। ਸਮਾਂ ਲੰਘਣ ਤੋਂ ਬਾਅਦ ਬੋਲਿਆ ਹੋਇਆ ਸੱਚ ਝੂਠ ਨਾਲੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਅਗਲਾ ਕਹਿੰਦਾ, ਤੇਰੀ ਗੱਲ ਤੇ ਕਿਉਂ ਯਕੀਨ ਕਰਾਂ?